ਉਹ ਜੇ ਕਿੱਲੇ ਚੋਂ ਕਮਾਉਣਾ ਚਾਹੁੰਦੇ ਆ ਦਸ ਲੱਖ ਰੁਪਈਆ ਤਾਂ ਆਹ ਆਈਟਮ ਤੁਹਾਡੇ ਵਾਸਤੇ ਲੈ ਆਇਆ ਬਾਈ। ਹੁਣ F D ਨਾ ਕਰਾਓ ਪੈਸਿਆਂ ਦੀ ਤੇ ਨਾ ਹੀ ਤੁਹਾਨੂੰ ਲੋੜ ਆ। ਆਹ ਪਈ ਆ ਬਾਈ F D। ਹੋਈ ਸਾਹਿਬ, ਪਹਿਲਾਂ ਤਾਂ ਸਾਰਾ ਤੋਂ ਪਹਿਲਾਂ ਆਹ ਦੱਸ ਦਿਓ ਵੀ ਕੀ ਆਈਟਮ ਪਈ ਆ।
ਇਹ ਪਪੂਲਰ ਹੈ ਬਾਈ ਜੀ, ਇੱਕ ਸੌ ਨੌ ਤੇ ਇੱਕ ਸੌ ਦਸ ਵੈਰਾਈਟੀ ਆ ਪਪੂਲਰ ਦੀ।
ਠੀਕ ਆ।
ਜੀ।
ਤੇ ਇਹਦਾ ਬਾਈ ਵਾਕਈ ਸਹੀ ਗੱਲ ਆ ਜਿਹੜੀ ਮੈਂ ਦਰਸ਼ਕਾਂ ਨੂੰ ਦੱਸਤੀ, ਕਿਤੇ ਗਾਲਾਂ ਨਾ ਕਢਾ ਦਿਓ ਵੀ ਕਿੱਲੇ ਚੋਂ ਦਸ ਲੱਖ ਰੁਪਈਆ ਐਵੇਂ ਕਹੀ ਜਾਂਦਾ।
ਨਹੀਂ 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 ਬਾਈ ਜੀ, ਇਸ ਤਰ੍ਹਾਂ ਨਹੀਂ ਆ। ਦੇਖੋ ਬਾਈ, ਅਸੀਂ ਤਾਂ ਦੇਖੋ ਅਸੀਂ ਕੋਈ ਫਸਾਉਣ ਵਾਲਾ ਕੰਮ ਨਹੀਂ ਕਰਦੇ।
ਠੀਕ ਆ।
ਅੱਜ ਬਾਲਣ ਦਾ ਰੇਟ ਆ ਬਾਈ ਜੀ ਅੱਠ ਰੁਪਏ।
ਅੱਠ ਰੁਪਏ।
ਹਾਂਜੀ, ਮੰਨ ਲਓ ਜੇ ਅਸੀਂ ਇਹਨੂੰ ਬਾਲਣ ਦੇ ਤੌਰ ਤੇ ਵੀ ਲਾਉਣੇ ਆ ਤਾਂ ਪੰਜ ਸਾਲਾਂ ਨੂੰ ਬਾਈ ਜੀ ਦਸ ਰੁਪਏ ਜਾਂ ਇੱਕ ਹਜ਼ਾਰ ਨੂੰ ਕੁਆਂਟਲ ਹੋਏਗਾ।
ਹੂੰ ਵਧਣਾ ਹੀ ਇਹਨੇ।
ਵਧਣਾ ਹੈ ਜੀ, ਮਹਿੰਗਾਈ ਵਧਣੀ ਹੈ ਜੀ।
ਠੀਕ ਆ। ਠੀਕ ਆ।
ਇਹਨੂੰ ਤੁਸੀਂ ਭੁੱਲ ਹੀ ਜਾਓ ਵੀ ਇਹ ਪਪੂਲਰ ਨਹੀਂ ਹੈ। ਅਸੀਂ poplar F D ਕਹਿ ਕੇ ਕਹਿ ਕੇ ਵੇਚ ਰਹੇ ਹਾਂ ਜੀ ਅਸੀਂ।
ਇਹਨੂੰ F D F D ਕਹਿ ਸਕਦੇ ਆ। ਠੀਕ ਹੈ, F D ਇਹ ਇਹਨੇ ਵਧੀ ਜਾਣਾ।
ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ ਆ।
ਅੱਗੇ ਆ ਗਈ ਜੀ ਇਹਦੀ ਲਾਉਣ ਦੀ ਵਿਧੀ।
ਠੀਕ ਆ।
ਇੱਕ ਕਿੱਲੇ ਦੇ ਵਿੱਚ ਬਾਈ ਜੀ ਅਸੀਂ ਤੇਰਾਂ ਅੱਠ ਤੇ ਮੰਨ ਲਓ ਤੇਰਾਂ ਅੱਠ ਸਾਈਜ਼, ਲਾਈਨ ਤੋਂ ਲਾਈਨ ਤੇਰਾਂ, ਬੂਟੇ ਤੇ ਬੂਟਾ ਅੱਠ ਤੇ ਦਸ ਫੁੱਟ ਚਾਰ ਚੁਫੇਰੇ ਕਿੱਲੇ ਦਾ ਥਾਂ ਛੱਡ ਕੇ ਕਿ ਕਿਸੇ ਜ਼ਿਮੀਂਦਾਰ ਭੈਣ ਭਰਾ ਨੂੰ ਇਤਰਾਜ਼ ਨਾ ਹੋਵੇ ਕੋਈ।
ਹੂੰ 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 ਮੈਂ ਇਹੀ ਗੱਲ ਤੇ ਆ ਰਿਹਾ ਸੀਗਾ ਕਿਉਂਕਿ ਪਹਿਲਾਂ ਨਾ ਪਿਛਲੇ ਸਾਲਾਂ 'ਚ ਪਾਪੂਲਰ ਬਹੁਤ ਚੱਲਿਆ ਸੀਗਾ।
ਜੀ ਜੀ ਜੀ
ਠੀਕ ਆ, ਤਾਂ ਪ੍ਰੋਬਲਮ ਆ ਗਈ ਸੀ, ਕਈਆਂ ਤੇ ਕੇਸ ਵੀ ਹੋ ਗਏ, ਦੂਜੇ ਵਾਹਣ ਵਾਲੇ ਨੇ ਪਟਾ ਤੇ।
ਜੀ ਜੀ।
ਉਹੀ ਮੈਂ ਕਹਿ ਰਿਹਾ ਵੀ ਇਹ ਹੁਣ ਕੋਈ ਸਰਕਾਰੀ ਹੈ, ਇਹ ਸਾਰਾ ਸਰਕਾਰਾਂ ਨਹੀਂ ਦੱਸਿਆ ਗਿਆ, ਹਦਾਇਤ ਹੈ।
ਸਰਕਾਰ ਵੱਲੋਂ ਤਾਂ ਵੈਸੇ ਹੀ ਹਦਾਇਤ ਹੈ ਜੀ, ਵੈਸੇ ਹੀ ਵਾਤਾਵਰਨ ਤਾਂ ਆਪਣੇ ਕੋਲੇ ਹੈ ਨਹੀਂ, ਪ੍ਰਦੂਸ਼ਿਤ ਹੋ ਰਿਹਾ, ਵੀ ਵੱਧ ਤੋਂ ਵੱਧ ਬੂਟੇ ਲਾਓ।
ਠੀਕ ਹੈ, ਪ੍ਰਦੂਸ਼ਿਤ ਹੋ ਰਿਹਾ। ਬੂਟੇ ਲਾਓ ਤੇ ਕਿੰਨੇ ਫੁੱਟ ਤੇ ਲਾਓ ਪਾਪੂਲਰ ਆਪਦੇ ਦੂਜੇ ਵਾਹਣ ਨਾਲੋਂ?
ਠੀਕ ਹੈ ਜੀ। ਦੂਜੇ ਵਾਹਨ ਨਾਲੋਂ ਜੀ ਅਸੀਂ ਤਾਂ ਦਸ ਫੁੱਟ ਛਡਾ ਰਹੇ ਹਾਂ।
ਦਸ ਫੁੱਟ ਛਡਾ ਰਹੇ ਆ।
ਹਾਂਜੀ।
ਠੀਕ ਆ। ਤਾਂ ਜੇ ਹੁਣ ਤੁਸੀਂ ਇਹਨੂੰ ਆਪਾਂ ਕੀ ਰეკਮੈਂਡ ਕਰੋਗੇ ਤੁਸੀਂ ਕਿਸਾਨ ਨੂੰ ਵੀ ਸਾਰਾ ਕਿੱਲੇ ਦਾ ਕਿੱਲਾ ਲਾ ਲਓ ਪਹਿਲਾਂ ਜਾਂ ਜਿਹਨੇ ਸਟਾਰਟ ਕਰਨਾ?
ਅਸੀਂ ਕਹਿੰਦੇ ਵੀ ਤੁਸੀਂ ਯਾਰ ਕਿੱਲਾ ਨਾ ਲਾਓ, ਠੀਕ ਹੈ ਜੀ, ਸਾਡੇ ਗੱਲਾਂ 'ਚ ਨਾ ਆਓ, ਤੁਸੀਂ ਘੇਰਾ ਲਾਓ, ਚਾਰ ਚੁਫੇਰੇ ਬਾਉਂਡਰੀ ਵਾਲ ਲਾਓ, ਬੂਟੇ ਤੇ ਬੂਟਾ ਅੱਠ ਫੁੱਟ ਜੀ।
ਹੂੰ ਚਾਰ ਚਫੇਰੇ ਬਾਉਂਡਰੀ। ਠੀਕ ਹੈ।
ਠੀਕ ਹੈ ਜੀ। ਦੋ ਸੌ ਵੀਹ ਦੀ ਵਾਹੀ ਆ, ਉਹਦੇ 'ਚ ਲਗਭਗ ਪੱਚੀ ਕੁ ਬੂਟੇ ਲੱਗਣਗੇ ਸ਼ਾਇਦ, ਬਾਕੀ ਡਿਵਾਈਡ ਕਰਕੇ ਪਤਾ ਲੱਗ ਜੂਗਾ।
ਹੂੰ ਹੋ ਜਾਂਦਾ, ਹਾਂ ਐਡਜਸਟ।
ਨਹੀਂ, ਕਈ ਕਿਸਾਨ ਵੀਰ ਕਹਿੰਦੇ ਵੀ ਪੰਜ ਛੇ ਫੁੱਟ ਤੇ ਲਾ ਦਈਏ, ਨਹੀਂ ਬਈ ਅੱਠ ਤੇ ਲਾਓ, ਭਾਰਾ ਹੋਊਗਾ ਤਾਂ ਆਪਣੇ ਦੋ ਰੁਪਏ ਵੱਟੇ ਜਾਣਗੇ।
ਹਾਂ ਹੂੰ ਨਹੀਂ ਹੂੰ ਚੱਲ ਰੂ। ਅੱਛਾ, ਜੇ ਦਸਾਂ ਸਾਲਾਂ ਦੀ ਗੱਲ ਕਰਦੇ ਆ, ਜੇ ਆਪਾਂ ਥੋੜਾ ਜਿਹਾ ਘਟਾ ਕੇ, ਵਾਲਾ ਕਹਿੰਦਾ ਦਸ ਸਾਲ ਬਹੁਤ ਜ਼ਿਆਦਾ ਲੰਬੇ ਬਣ ਜਾਂਦੇ, ਕਿਸਾਨ ਕਹਿੰਦਾ ਵੀ ਥੋੜਾ ਟਾਈਮ ਘੱਟ ਹੋਵੇ ਤੇ ਮੁਨਾਫਾ ਛੇਤੀ ਹੋ ਜੇ।
ਨਹੀਂ,
ਪੰਜਾਂ ਸਾਲਾਂ 'ਚ ਆਪਾਂ ਇਹਨੂੰ ਕਿੱਥੇ ਦੇਖਦੇ ਆ?
ਪੰਜਾਂ ਸਾਲਾਂ ਦੇ ਵਿੱਚ ਆਪਾਂ ਇੱਥੇ ਦੇਖਦੇ ਹਾਂ ਜੀ ਵੀ ਮੰਨ ਲਓ ਦੁਨੀਆ ਤਾਂ ਕਹਿ, ਲੋਕ ਤਾਂ ਬੜੇ ਕਹਿ ਰਹੇ ਆ ਵੀ ਤਿੰਨ ਸਾਢੇ ਤਿੰਨ ਕੁਆਂਟਲ ਦਾ ਹੋ ਰਿਹਾ, ਅਸੀਂ ਕੁਝ ਨਹੀਂ ਕਹਿ ਰਹੇ, ਅਸੀਂ ਢਾਈ ਕੁਆਂਟਲ ਨਾਲ ਲੈ ਕੇ ਚੱਲ ਰਹੇ ਹਾਂ।
ਹੂੰ ਹੂੰ ਠੀਕ ਆ।
ਢਾਈ ਕੁਆਂਟਲ ਬੂਟੇ ਦਾ ਵਜਨ, ਕਿੱਲੇ ਦੇ ਵਿੱਚ ਚਾਰ ਸੌ ਬੂਟਾ ਤੇ ਇੱਕ ਹਜ਼ਾਰ ਰੁਪਈਆ ਰੇਟ।
ਹੂੰ ਬੂਟਾ।
ਹੁਣ ਤੁਸੀਂ ਗੁਣਾ ਕਰ ਲਿਓ
ਠੀਕ ਆ, ਜਾਣੀ ਕਿ ਫਿਰ ਵੀ ਅੱਧ ਚ ਆ ਗਏ ਆਪਾਂ, ਕੋਈ ਘਾਟੇ ਵਾਲੀ ਗੱਲ ਨਹੀਂ ਇਹ ਚ, ਅੱਧ ਚ ਫਿਰ ਵੀ ਪਹੁੰਚਦੇ ਆਪਾਂ।
ਜੀ। ਜੀ, ਕੋਈ ਘਾਟਾ ਨਹੀਂ ਜੀ, ਅਸੀਂ ਅਸੀਂ ਤਾਂ ਪਪੂਲਰ ਕਹਿ ਕੇ ਵੇਚ ਹੀ ਨਹੀਂ ਰਹੇ
ਤੇ ਜੇ ਇਹਦੀ ਗੱਲ ਕਰਗੇ, ਜੇ ਆਪਾਂ ਇਹਨੂੰ ਹੁਣ ਮੰਨ ਕੇ ਚਲੋ ਕਈ ਥਾਂ ਪਾਣੀ ਹੈ ਨਹੀਂ, ਰੇਤਲੇ ਵਾਹਣ ਆ ਕਈਆਂ ਦੇ, ਵਾਹਣ 'ਚ ਵੀ ਕੋਈ ਫਸਲ ਨਹੀਂ ਹੁੰਦੀ ਉੱਥੇ,
ਜੀ। ਹਾਂਜੀ, ਨਹੀਂ ਜ਼ਿਆਦਾ ਰੇਤਲੇ 'ਚ ਨਹੀਂ, ਨਹਿਰ ਦਾ ਪਾਣੀ ਸਾਫ਼ ਸੁਥਰੇ ਵਾਹਣ, ਜਿਵੇਂ ਆਪਣੇ ਸੋਹਣੀ ਫਸਲ ਹੁੰਦੀ ਹੈ ਜੀ, ਉੱਥੇ ਅਸੀਂ ਇਹਨੂੰ ਲਾ ਸਕਦੇ ਹਾਂ।
ਕਿਹੜੀ ਮਿੱਟੀ ਕਿਹੜੀ ਮਿੱਟੀ ਫਿਰ? ਹੂੰ ਹੂੰ
ਪਾਣੀ ਚੰਗਾ ਹੋਣਾ ਚਾਹੀਦਾ ਜੀ, ਧਰਤੀ ਦਾ ਵੀ, ਨਹਿਰ ਦਾ ਵੀ,
ਅੱਛਾ, ਡਾਕਰ ਜ਼ਮੀਨ 'ਚ ਤਾਂ ਫਿਰ ਇਹ ਪੂਰਾ ਹੀ ਵਧੀਆ ਨਾ।
ਚੱਕਰ ਹੀ ਕੋਈ ਨਹੀਂ ਜੀ।
ਠੀਕ ਆ, ਪੂਰੀ ਭਾਰੀ ਜ਼ਮੀਨ 'ਚ ਤਾਂ ਇਹਨੂੰ ਕੋਈ ਪ੍ਰੋਬਲਮ ਹੈ ਨਹੀਂ।
ਹਾਂਜੀ, ਭਾਰੀਆਂ ਜ਼ਮੀਨਾਂ 'ਚ ਜਿਵੇਂ ਮਰਜ਼ੀ ਲਾ ਦਿਓ ਜੀ।
ਜੇ ਬਾਈ ਫੌਜੀ ਸਾਹਿਬ ਆਪਾਂ ਗੱਲ ਕਰਕੇ ਵੈਰਾਈਟੀ ਦੀ ਹੁਣ, ਠੀਕ ਆ, ਇਹ ਹੁਣ ਸਾਰਾ ਜਿਹੜਾ ਮਾਲ ਪਿਆ ਹੈਗਾ ਤੁਹਾਡੇ ਕੋਲੇ, ਇਹ ਸਾਰਾ ਇੱਕ ਹੀ ਵੈਰਾਈਟੀ ਹੈ?
ਜੀ ਜੀ। ਦੋਨੇ ਵੈਰਾਈਟੀਆਂ ਜੀ। ਜਿਹੜਾ ਨੀਲੀ ਰੱਸੀ ਵਾਲਾ ਮੰਨ ਲਓ ਇਹ ਇੱਕ ਸੌ ਨੌ ਹੈ ਜੀ, ਲਾਲ ਵਾਲਾ ਇੱਕ ਸੌ ਦਸ ਹੈ।
ਹੂੰ ਇੱਕ ਸੌ ਨੌ। ਠੀਕ ਆ।
ਨਿਸ਼ਾਨੀ ਪਹਿਲਾਂ ਹੀ ਕੀਤੀ ਹੋਈ ਹੈ। ਇਹ ਨਹੀਂ ਬਾਈ ਜੀ ਤੁਸੀਂ ਮੰਨ ਲਓ ਸਾਤੋਂ ਬਾਈ ਹੋਰੀ ਇੱਕ ਸੌ ਨੌ ਮੰਗਣਾ, ਅਸੀਂ ਚੱਕ ਕੇ ਇੱਕ ਸੌ ਦਸ ਫੜਾ ਦਈਏ, ਨਹੀਂ, ਸਾਰਾ ਹੀ ਫਰਕ ਹੈ ਬਾਈ ਜੀ।
ਅੱਛਾ, ਤੇ ਦੂਜਾ ਚੱਕ ਕੇ ਦੇਣਾ, ਇਹਦਾ ਫਰਕ ਕੀ ਹੈ ਇਹ 'ਚ?
ਜੇ ਹੁਣ ਆਪਾਂ ਕੈਮਰੇ ਦੇ ਵਿੱਚ ਦਿਖਾਈਏ, ਆ ਦੇਖੋ,
ਹੂੰ ਹੂੰ ਇਹਦੀ ਲੰਬਾਈ ਦਾ ਫੌਜੀ ਸਾਹਿਬ
ਲੰਬਾਈ ਦਾ ਵੀ ਫਰਕ ਹੈ ਜੀ, ਮੋਟਾਈ ਦਾ ਵੀ ਫਰਕ ਹੈ, ਰੇਸ਼ੇ ਦਾ ਵੀ ਫਰਕ ਹੈ ਜੀ, ਹਨਾ ਜੀ।
ਮੋਟਾਈ ਦਾ ਫਰਕ ਹੈ। ਠੀਕ ਹੈ। ਅੱਛਾ, ਇਹ ਆ ਗਿਆ।
ਹਾਂਜੀ,
ਅੱਛਾ, ਇਹਦੀ ਪਹਿਲਾਂ ਆਪਾਂ ਲੰਬਾਈ ਵੇਖ ਲਈਏ,
ਸਾਰਾ ਹੀ ਨਹੀਂ, ਲੰਬਾਈ ਤਾਂ ਚਲੋ ਸੇਮ ਹੀ ਹੋਊ ਜੀ, ਉੱਨੀ ਵੀਹ ਦਾ ਹੀ ਫਰਕ ਹੈ, ਇੱਕੀ ਨਹੀਂ।
ਸੇਮ ਹੀ ਹੋਊਗੀ, ਉੱਨੀ ਵੀਹ ਦਾ ਫਰਕ ਹੈ।
ਹੁਣ ਆਹ ਦੇਖੋ ਜੀ, ਰੇਸ਼ੇ ਦਾ ਕਿੰਨਾ ਫਰਕ ਹੈ, ਗੰਢਾਂ ਦਾ ਕਿੰਨਾ ਫਰਕ ਹੈ, ਰੇਸ਼ੇ ਦਾ ਕਿੰਨਾ ਫਰਕ ਹੈ, ਮੋਟਾਈ ਤਾਂ ਚਲੋ ਬੂਟਾ ਹਲਕਾ ਮੋਟਾ ਤਾਂ ਹੁੰਦਾ ਹੀ ਹੈ।
ਹੂੰ, ਉਹ ਤਾਂ ਹੋਣਾ ਹੀ ਆ। ਹੂੰ
ਹੁਣ ਤੁਸੀਂ ਵੇਖ ਕੇ ਦੱਸੋ, ਤੁਹਾਨੂੰ ਕੋਈ ਫਰਕ ਨਜ਼ਰ ਆ ਰਿਹਾ? ਇਹ ਹਰੇ ਪੰਚ ਹੈ ਜੀ, ਹਾਂ, ਇਹ ਵਾਈਟ ਵਾਈਟ ਚ ਹੈ ਜੀ, ਹਨਾ, ਇਹ ਚੀਜ਼ ਹੈ ਜੀ।
ਹੂੰ ਇਹ ਥੋੜਾ ਜਿਹਾ ਜਿਵੇਂ ਬਾਂਸ ਬਾਂਸ ਟਾਈਪ, ਹਾਂ, ਵਾਈਟ ਚ। ਅੱਛਾ, ਇਹਦਾ ਵਾਈਟ ਰੈੱਡ ਦਾ ਵਿੱਚੋਂ ਵੀ
ਕੁਆਲਿਟੀ, ਇਹੀ ਕੁਆਲਿਟੀ ਦਾ ਫਰਕ ਹੈ ਜੀ। ਵੈਸੇ ਇੱਕ ਸੌ ਨੌ ਤੇ ਇੱਕ ਸੌ ਦਸ ਚ ਕੋਈ ਖਾਸ ਫਰਕ ਨਹੀਂ ਜੀ
ਜਿਵੇਂ ਹੁਣ ਪਿੱਛੇ ਜੇ ਜ਼ਿਆਦਾ ਬਾਹਲਾ ਹੋ ਗਿਆ ਸੀਗਾ ਕਰੇਜ, ਕਹਿੰਦੇ ਵੀ ਚੰਦਨ ਲਾ ਲਓ, ਚੰਦਨ ਲਾ ਲਓ, ਉਹ ਤਾਂ ਪੱਚੀ ਤੋਂ ਤੀਹ ਸਾਲ, ਵੀਹ ਪੱਚੀ ਸਾਲ ਲੰਮਾ ਪ੍ਰੋਸੈਸ ਜਾ ਵੜਦਾ।
ਬਾਈ ਜੀ, ਲੰਮਾ ਪ੍ਰੋਸੈਸ ਹੈ ਜੀ।
ਠੀਕ ਆ।
ਹਾਂਜੀ
ਤੁਸੀਂ ਹੁਣ ਦਰਸ਼ਕੋ ਆਪਾਂ ਤੁਹਾਨੂੰ ਵੀ ਦੱਸ ਦਿੰਦੇ ਆ, ਬਾਈ ਫੌਜੀ ਸਾਹਿਬ ਨੇ ਵੀ ਦੱਸਤਾ ਵੀ ਪਾਪੂਲਰ ਆ ਜਿਹੜਾ ਬਾਈ, ਜੇ ਆਪਾਂ ਇਹਦੀ ਇਨਵੈਸਟਮੈਂਟ ਦੀ ਗੱਲ ਕਰੀਏ, ਕਿੰਨੇ ਕੁ ਚ ਸ਼ੁਰੂ ਕਰ ਸਕਦਾ ਬੰਦਾ ਕੰਮ, ਕਿੰਨੇ ਕੁ ਬੂਟੇ ਲਾ ਕੇ, ਜੇ ਤੁਸੀਂ ਘੇਰੇ ਲੋਟ ਦੱਸਿਆ?
ਹਾਂਜੀ ਬਾਈ ਜੀ, ਘੇਰੇ ਲੋਟ ਕਿੱਲੇ ਦਾ ਘੇਰਾ ਲਾ ਲਓ ਬਾਈ ਜੀ, ਕਿੰਨੇ ਕੁ ਬੂਟੇ ਲੱਗਣੇ?
ਹੂੰ,
ਸੌ ਬੂਟਾ ਲੱਗਿਆ ਬਾਈ ਜੀ, ਵਿੱਚ ਕੁਝ ਲੇਬਰ ਲੂਵਰ ਪਾ ਕੇ ਮੇਰੇ ਹਿਸਾਬ ਨਾਲ ਪੰਜ ਹਜ਼ਾਰ ਦਾ ਖਰਚਾ ਬਣਦਾ, ਲੋਕਲ ਦਾ ਦੱਸ ਰਿਹਾ ਜੀ।
ਠੀਕ ਆ। ਪੰਜ ਹਜ਼ਾਰ ਦਾ ਖਰਚਾ ਲੋਕਲ ਦਾ।
ਹਾਂ,
ਲਓ ਵੀ ਦੋਸਤੋ, ਬਾਹਲਾ ਨਹੀਂਗਾ, ਪੰਜ ਹਜ਼ਾਰ ਰੁਪਈਆ ਤਾਂ ਮੈਨੂੰ ਲੱਗਦਾ ਫੌਜੀ ਸਾਹਿਬ ਆਪਾਂ ਕਿਤੇ ਪਾਰਟੀ ਵੀ ਕਰਨ ਬੈਠ ਜਾਈਏ ਨਾ, ਬਾਡੇ ਤੇ ਡਾ ਦਿੰਦੇ ਆ ਹਨਾ।
ਕੋਈ ਜ਼ਿਆਦਾ ਹੋ ਜਾਂਦਾ ਬਾਈ, ਇੰਨੇ ਤਾਂ ਆਪਾਂ ਬਰਥਡੇ ਤੇ ਹੀ ਡਾ ਦਿੰਨੇ ਆ ਜਵਾਕ ਦੇ। ਤੇ ਇਹ ਤਾਂ ਆਪਾਂ ਤੁਸੀਂ ਕੁਛ ਨਾ ਕਰੋ, ਤੁਸੀਂ ਦੋ ਚੀਜ਼ਾਂ ਦਿੰਦੇ, ਇੱਕ ਤਾਂ ਤੁਸੀਂ ਇਹਨੂੰ ਬਾਲਣ ਦੇ ਤੌਰ ਤੇ ਲਾਓ, ਦੂਜਾ ਤੁਹਾਡਾ ਵਾਹਣ ਵੀ ਦੱਸੂਗਾ ਜੀ ਕਿਹੜੀ ਮਿੱਟੀ ਕਿਹੜਾ ਪਾਣੀ ਮੰਗਦਾ।
ਹੂੰ ਹੂੰ ਠੀਕ, ਆਪੇ ਇਹਨੂੰ ਜਦੋਂ ਗਰੋਥ ਹੋਵੇ ਤਾਂ ਪਤਾ ਲੱਗ ਜਾਣਾ ਆਪਾਂ ਨੂੰ।
ਹਾਂਜੀ, ਜਦੋਂ ਗਰੋਥ ਹੋਏ ਸਾਰਾ ਪਤਾ ਲੱਗ ਜਾਣਾ ਜੀ।
ਠੀਕ ਆ। ਤੇ ਜੇ ਬਾਈ ਗੱਲ ਕਰਕੇ ਫਿਰ ਬਾਲਣ ਤੇ ਵੀ ਅੱਗੇ ਗੱਲ ਸੁਣੀ ਸੀ, ਮਾਚਸ ਦੀਆਂ ਜਿਹੜੀਆਂ ਤੀਲੀਆਂ ਸੀਗੀਆਂ ਬਣਦੀਆਂ ਇਹਦੀਆਂ, ਬਹੁਤ ਪ੍ਰਚਲਿਤ ਹੋਈ ਸੀ ਗੱਲ, ਤੇ ਸਹੀ ਆ ਗੱਲ?
ਹਾਂਜੀ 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 ਸਹੀ ਹੈ ਬਾਈ ਜੀ।
ਕਿਉਂਕਿ ਲੱਕੜ ਹਲਕੀ ਆ ਇਹ, ਇੱਕ ਧੂੰਆਂ ਨਹੀਂ ਕਰਦੀ, ਪਲਾਈ ਵੀ ਇਸੇ ਬੋਰਡ ਦੀ।
ਹਾਂਜੀ, ਨਹੀਂ ਪਲਾਈ ਵੀ ਇਸੇ ਚੀਜ਼ ਦੀ ਬਣਦੀ ਹੈ ਜੀ, ਲੱਕ ਮਾਚਸਾਂ ਵੀ ਇਸੇ ਦੀਆਂ ਬਣਦੀਆਂ, ਪਰ ਆਪਣੇ ਇੱਥੇ ਨੇੜੇ ਕੀ ਹੈ ਜੀ, ਮਾਚਸ ਦੀ ਕੋਈ ਫੈਕਟਰੀ ਨਹੀਂ ਹੈ, ਸਾਰਾ ਸਾਊਥ ਦੇ ਵਿੱਚੋਂ ਹੀ ਮਾਚਸਾਂ ਆਉਂਦੀਆਂ ਲਗਭਗ, ਜਿੱਥੋਂ ਤੱਕ ਮੈਨੂੰ ਜਿੰਨੀ ਕੁ ਜਾਣਕਾਰੀ ਹੈ ਜੀ।
ਹਾਂ, ਹੂੰ, ਫੈਕਟਰੀ ਨਹੀਂ ਸੀ। ਠੀਕ ਆ। ਹੂੰ
ਤੇ ਪਲਾਈ ਦੇ ਵਿੱਚ ਕੀ ਹੈ ਜੀ, ਹੁਣ ਤੁਸੀਂ ਘਰ ਦੇ ਵਿੱਚ ਕੋਈ ਵੀ ਚੀਜ਼ ਤਿਆਰ ਕਰਦੇ ਹੋ, ਕਿਚਨ ਤਿਆਰ ਕਰਦੇ ਹੋ, ਪਲਾਈ ਬੋਰਡ ਲਾਉਂਦਾ ਕਿਹੜਾ ਭਈ ਵੱਡਾ ਘਰ ਹੀ ਟਾਹਲੀ ਲਾਉਂਦਾ ਜਾਂ ਸਾਗਵਾਨ ਲਾਉਂਦਾ ਜਾਂ ਚੀਲ ਲਾਉਂਦਾ, ਹੈ ਨਾ ਜੀ।
ਹੂੰ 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 ਸਹੀ ਗੱਲ ਆ। ਬਾਕੀ ਐ ਨਾ, ਇਹ ਲੱਕੜ ਹਲਕੀ ਹੈ, ਇਹ ਹਰੇਕ ਥਾਂ ਐਡਜਸਟ ਹੁੰਦੀ ਹੈ, ਹਰੇਕ ਥਾਂ ਵਰਤੀ ਜਾਂਦੀ ਹੈਗੀ।
ਹਾਂਜੀ, ਹਰ ਤਰ੍ਹਾਂ। ਹਾਂਜੀ
ਠੀਕ। ਜੇ ਆਪਾਂ ਗੱਲ ਕਰੀਏ ਪਾਪੂਲਰ ਦੀ ਹਨਾ, ਅੱਜ ਦਾ ਜਿਹੜਾ ਰੇਟ ਆ ਉਹ ਕੀ ਚੱਲ ਰਿਹਾ ਹੈਗਾ ਮਾਰਕੀਟ ਦੇ ਵਿੱਚ?
ਜੀ, ਅੱਜ ਦਾ ਜੀ ਤੁਸੀਂ ਇਹ ਮੰਨ ਕੇ ਚੱਲੋ ਸੋਲਾਂ ਸਤਾਰਾਂ ਸੌ ਰੁਪਏ, ਸਤਾਰਾਂ ਸੌ ਰੁਪਏ ਜੀ।
ਸੋਲਾਂ ਸਤਾਰਾਂ ਸੌ ਰੁਪਏ ਇਸ ਟਾਈਮ ਹੈਗਾ।
ਚਾਰ ਦਿਨ ਪਹਿਲਾਂ ਮੰਡੀ ਦਾ ਰੇਟ ਅਠਾਰਾਂ ਸੌ ਸੀ, ਸਾਨੂੰ ਵਪਾਰੀ ਦਾ ਫੋਨ ਵੀ ਆਇਆ ਸੀ ਵੀ ਉੱਨੀ ਰੁਪਏ ਹੋਏ ਅਸੀਂ ਮੰਡੀ ਚੋਂ ਲੈ ਲਾਂਗੇ, ਜਦ ਕਿ ਉਸੇ ਦਿਨ ਸੋਲਾਂ ਸੌ ਰੁਪਇਆ ਸਫੈਦੇ ਦਾ ਵੀ ਰੇਟ ਸੀ
ਠੀਕ ਆ। ਹੂੰ, ਠੀਕ ਆ, ਠੀਕ ਆ। ਅੱਛਾ, ਇਹ ਤਾਂ ਨਹੀਂ ਗੱਲ ਹੁਣ ਤੁਹਾਨੂੰ ਤਾਂ ਤੁਸੀਂ ਇਹ ਮਾਰਕੀਟ 'ਚ ਆਏ ਹੋਏ ਆ, ਤੁਹਾਨੂੰ ਇਹ ਜੇ ਕੱਲ ਨੂੰ ਕਹਿ ਦਿੰਦੇ ਯਾਰ ਇਹਦਾ ਘਟ ਵੀ ਸਕਦਾ ਕਿ ਵਧਣ ਦੇ ਅਸਾਰ ਜ਼ਿਆਦੇ ਆ?
ਜੀ। ਦੇਖ ਵੇਖੋ ਜੀ, ਅਸੀਂ ਆਉਣ ਵਾਲਾ ਕੱਲ੍ਹ ਤਾਂ ਕਿਸੇ ਨੇ ਨਹੀਂ ਦੇਖਿਆ।
ਹੂੰ
ਅਸੀਂ ਤਾਂ ਇੱਕ ਕੀ ਲੈ ਕੇ ਚੱਲੇ ਹਾਂ, ਅਸੀਂ ਹਜ਼ਾਰ ਰੁਪਇਆ ਲੈ ਕੇ ਚੱਲੇ ਹਾਂ ਵੀ ਅੱਠ ਸੌ ਰੁਪਇਆ ਅੱਜ ਬਾਲਣ ਦਾ ਰੇਟ ਹੈ, ਪੰਜ ਸਾਲਾਂ ਨੂੰ ਜੀ ਮਹਿੰਗਾਈ ਹੋਣੀ ਹੈ, ਦਸ ਰੁਪਏ ਮਤਲਬ ਬਾਲਣ ਵੀ ਹੋ ਜਾਣਾ ਜਾਂ ਹਜ਼ਾਰ ਰੁਪਏ ਕੁਇੰਟਲ ਹੋ ਜਾਣਾ, ਚਾਰ ਸੌ ਬੂਟਾ ਲਾਉਣਾ ਜੀ, ਢਾਈ ਕੁਇੰਟਲ ਦਾ ਬੂਟਾ ਆਪ ਹੀ ਗੁਣਾ ਕਰ ਲਓ ਜੀ ਕਿੰਨੇ ਪੈਸੇ ਬਣ ਗਏ।
ਹੂੰ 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 ਠੀਕ ਹੈ। ਤਾਂ ਫੌਜੀ ਸਾਹਿਬ ਦੀ ਗੱਲ ਕਹਿਣ ਦਾ ਮਤਲਬ ਇਹੀ, ਆਪਾਂ ਫਿਰ ਮੁੜ ਕੇ ਆ ਜਾਈਏ ਤਾਂ F D ਤੇ ਆ ਜਾਈਏ। ਜੇ F D ਕਰਾਉਂਦੇ ਆ ਤਾਂ ਆਪਾਂ ਉਹ ਵਧਣੀ ਆ, ਉਹ ਘਟਨੇ ਤਾਂ ਹੈ ਨਹੀਂ ਕਿ ਬੈਂਕ ਨੇ ਕੱਟਣੇ ਨਹੀਂ, ਆਪਾਂ ਨੂੰ ਚਾਰ ਪੈਸੇ ਜਿਹੜੇ ਵਧਾ ਕੇ ਦੇਣੇ ਆ।
ਹਾਂਜੀ ਜੀ,
ਤਾਂ ਫੌਜੀ ਸਾਹਿਬ ਠੀਕ ਆ, ਬਹੁਤ ਬਹੁਤ ਧੰਨਵਾਦ ਤੁਸੀਂ ਜਾਣਕਾਰੀ ਦਿੱਤੀ। ਇੱਕ ਵਾਰ ਐਡਰੈਸ ਜ਼ਰੂਰ ਦੱਸ ਦਿਓ ਬਾਈ।
ਠੀਕ ਹੈ ਬਾਈ। ਆਪਣਾ ਜੀ ਐਡਰੈਸ ਹੈ, ਜੇ ਤੁਸੀਂ ਮਲੋਟ, ਬਠਿੰਡਾ ਜਾਂ ਮੁਕਤਸਰ ਸਾਹਿਬ ਤੋਂ ਆਉਣੇ ਆ ਅਬੋਹਰ ਨੂੰ ਆਉਣ ਵਾਸਤੇ ਤਾਂ ਆਪਣੇ ਨੇੜੇ ਹੈ ਜੀ ਕਾਰਾਂ ਦਾ ਸ਼ੋਰੂਮ ਬਰਾੜ ਹੰਡੋਈ, ਮਹਿੰਦਰਾ ਟਰੈਕਟਰਾਂ ਦੀ ਏਜੰਸੀ ਆ, ਪੈਟਰੋਲ ਪੰਪ ਵੀ ਹੈ ਜੀ।
ਹੂੰ ਹੂੰ ਹੂੰ
ਨਰਸਰੀ ਦੇ ਸਾਹਮਣੇ ਆਪਣੇ ਕੈਮਰਾ ਲੱਗਿਆ ਜੀ ਓਵਰ ਸਪੀਡ ਵਾਲਾ ਰੋਡ ਦੇ ਉੱਤੇ।
ਠੀਕ ਆ।
ਜੇ ਤੁਸੀਂ ਗੰਗਾਨਗਰ, ਹਨੂਮਾਨਗੜ੍ਹ, ਜਾਂ ਸੀਤੋ ਗੁਣੋ ਜਾਂ ਸੰਗਰੀਏ ਵਾਲੀ ਸਾਈਡ ਤੋਂ ਆਉਣੇ ਹੋ ਜਾਂ ਫਾਜ਼ਿਲਕਾ ਤੋਂ ਆਉਣੇ ਹੋ, ਤਾਂ ਸ਼ਹਿਰ ਤੋਂ ਬਾਹਰ ਨਿਕਲਦੇ ਪੁਲ ਉੱਤਰਦੇ ਸਾਰ ਹੀ ਆ ਵੱਡਾ ਕੈਮਰਾ ਲੱਗਿਆ, ਨਾਲ ਕੇ ਐਫ ਸੀ ਦਾ ਬੋਰਡ ਲੱਗਿਆ ਜੀ।
ਹੂੰ
ਪੁਲ ਦੇ ਨਾਲ ਹੀ ਆਪਾਂ ਚਾਰ ਸੌ ਮੀਟਰ ਤੇ ਬੈਠੇ ਆ।
ਠੀਕ ਹੈ।
ਮੋਬਾਈਲ ਨੰਬਰ ਹੈ ਜੀ ਆਪਣਾ ਚੁਰਾਨਵੇਂ ਇੱਕ ਸੌ ਤਿਹੱਤਰ ਜ਼ੀਰੋ ਸੱਠ ਪਚਵੰਜਾ, ਅਠਾਨਵੇਂ ਸੱਤ ਇਕਿਆਸੀ ਤਿਹੱਤਰ ਪੰਜ ਇਕਤਾਲੀ ਜੀ।
ਤਾਂ ਫੌਜੀ ਸਾਹਿਬ, ਜੇ ਕਿਸੇ ਨੇ ਵੈਸੇ ਹੀ ਮੰਗਾਉਣੇ ਆ ਬੂਟੇ, ਤੁਸੀਂ ਘਰੇ ਵੀ ਭੇਜ ਸਕਦੇ ਆ, ਡਿਲੀਵਰ ਕਰ
ਭੇਜ ਸਕਦੇ ਆ ਬਾਈ ਜੀ, ਕੋਈ ਦਿੱਕਤ ਨਹੀਂ। ਬਸ ਉਹ ਟਰਾਂਸਪੋਰਟ ਦਾ ਥੋੜਾ ਦੇਖਣਾ ਪਏਗਾ ਵੀ ਕੁਆਂਟੀਟੀ ਥੋੜੀ ਜ਼ਿਆਦਾ ਹੋਵੇ ਤਾਂ ਜੀ ਬਾਈ ਹੋਰਾਂ ਵੇਖੋ ਖਰਚਾ ਤਾਂ ਬਾਈ ਹੋਰਾਂ ਨੂੰ ਹੀ ਪੈਣਾ ਹਨਾ ਟਰਾਂਸਪੋਰਟ ਦਾ।
ਪੈਣਾ, ਉਹਦਾ ਪੈਣਾ ਹੀ ਆ। ਹਾਂਜੀ, ਸਹੀ ਗੱਲ ਆ।
ਅਸੀਂ ਤਾਂ ਮਾਨ ਤਾਨ ਕਰ ਦਿਆਂਗੇ, ਸਾਡੇ ਵੱਲੋਂ ਤਾਂ ਕੋਈ ਦਿੱਕਤ ਨਹੀਂ ਹੈ।
ਹੂੰ
ਸਾਨੂੰ ਇਹ ਹੁੰਦਾ ਵੀ ਚਲੋ ਤੁਹਾਡਾ ਸਸਤੇ ਤੋਂ ਸਸਤਾ ਬੂਟਾ ਤੁਹਾਡੇ ਘਰ ਪਹੁੰਚ ਜੇ।
ਸਸਤੇ ਸਸਤਾ ਪਹੁੰਚ ਜੇ।
ਆਜੋ ਜੀ ਆਇਆਂ ਨੂੰ, ਕੋਈ ਚੱਕਰ ਨਹੀਂ ਜੀ। ਨਾਲੇ ਪੀਵਾਂਗੇ ਗੁੜ ਦੀ ਚਾਹ, ਨਾਲੇ ਮਾਰਾਂਗੇ ਗੱਲਾਂ, ਨਾਲੇ ਚੀਜ਼ ਦੇਵਾਂਗੇ ਘਰੇ।
ਠੀਕ ਆ। ਤੇ ਬਾਕੀ ਇੱਕ ਗੱਲ ਤੁਹਾਨੂੰ ਦੱਸ ਦੇਣਾ, ਫੌਜੀ ਸਾਹਿਬ ਦਾ ਸੁਭਾਅ ਬਹੁਤ ਵਧੀਆ, ਮਿਲਣਸਾਰ ਆ। ਬਾਕੀ ਇੱਧਰ ਦਿਖਾ ਦਿਓ, ਹੋਰ ਵੀ ਜਿਹੜੇ ਫਲਦਾਰ ਬੂਟੇ ਆ ਘਰੇ ਜਾਂ ਛੋਂ ਵਾਲੇ ਬੂਟੇ, ਉਹ ਵੀ ਤੁਸੀਂ ਇੱਥੋਂ ਖਰੀਦ ਸਕਦੇ ਆ। ਤਾਂ ਥੱਲੇ ਜਿਹੜਾ ਵੀਡੀਓ 'ਚ ਨੰਬਰ ਚੱਲੀ ਜਾਂਦਾ, ਉਹ ਤੇ ਕਨੈਕਟ ਕਰ ਲਓ, ਫੌਜੀ ਸਾਹਿਬ ਨਾਲ ਤੁਸੀਂ ਕਨੈਕਟ ਕਰ ਸਕਦੇ ਹੋ, ਤੁਹਾਨੂੰ ਆਪ ਆ ਕੇ ਮਿਲਣਗੇ। ਵੱਡੀ ਗੱਲ ਆ, ਤੁਹਾਨੂੰ ਆਪ ਫੌਜੀ ਸਾਹਿਬ ਇੱਥੇ ਮੌਜੂਦ ਮਿਲਣਗੇ। ਇਹ ਨਹੀਂ ਵੀ ਇੱਥੇ ਹਨਾ ਕਈ ਵਾਰੀ ਕਹਿੰਦਾ ਬਈ ਗੱਲ ਨਹੀਂ ਸੁਣਦੇ ਸਾਡੀ।
ਨਹੀਂ ਨਹੀਂ, ਅਸੀਂ ਮੈਂ ਹੀ ਹੁੰਦਾ ਜੀ ਜ਼ਿਆਦਾਤਰ ਇੱਥੇ, ਜਾਂ ਮੈਂ ਹੁੰਦਾ ਜਾਂ ਬ੍ਰਦਰ ਹੁੰਦਾ ਛੋਟਾ।
ਹੂੰ ਹਾਂ, ਫੌਜੀ ਸਾਹਿਬ ਆਪ ਤੁਹਾਨੂੰ ਮਿਲ ਹੀ ਜਾਣੇ ਆ।
ਬਾਕੀ ਤਾਂ ਚਲੋ ਬੰਦੇ ਨੇ ਕੰਮਕਾਰ ਵਾਲਿਆਂ ਨੇ ਤਾਂ ਹੋਣੇ ਆ।
ਤਾਂ ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।